ਤੁਸੀਂ ਦੇਖ ਰਹੇ ਹੋ DAILY POST ਪੰਜਾਬ ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬਿਰਕ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੀਮਾ ਦੇ ਵਿੱਚ, ਜੋ ਬਿਲਕੁਲ ਰੂਮੀ ਪਿੰਡ ਦੇ ਨਾਲ ਆ ਪਿੰਡ ਚੀਮਾ। ਇੱਥੇ ਬੀਤੇ ਦਿਨਾਂ ਦੇ ਦੌਰਾਨ ਨਸ਼ਾ ਤਸਕਰਾਂ ਦੇ ਨੂੰ ਨੱਥ ਪਾਉਣ ਦੇ ਲਈ ਕੁਝ ਪਿੰਡ ਦੇ ਵਿਅਕਤੀਆਂ ਨੇ ਤਹੱਈਆ ਕੀਤਾ ਸੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਜਿਨ੍ਹਾਂ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕੀਤਾ ਸੀ। ਤੇ ਇੱਕ ਪਾਸੇ ਤਾਂ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਸਾਡਾ ਸਾਥ ਦਿਓ, ਪੁਲਿਸ ਪ੍ਰਸ਼ਾਸਨ ਦੁਹਾਈਆਂ ਦੇ ਰਿਹਾ ਹੈ ਕਿ ਸਾਡਾ ਸਾਥ ਦਿਓ ਅਤੇ ਸਾਥ ਦੇਣ ਵਾਲੇ ਵਿਅਕਤੀਆਂ ਦਾ ਨਾਮ ਗੁਪਤ ਰੱਖਿਆ ਜਾਵੇਗਾ, ਪਰ ਜਦੋਂ ਸਾਡੇ ਲੋਕ ਆਪਣੇ ਸਮਾਜ ਨੂੰ ਬਚਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਦੀ ਪਹਿਲ ਕਦਮੀ ਕਰਦੇ ਨੇ ਤਾਂ ਉਹਨਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਦੀ ਗੁਜ਼ਰ- ਗੁਜ਼ਰਨਾ ਜਾ ਪੈ ਰਿਹਾ ਹੈ। ਮੈਂ ਤਾਂ ਪ- ਕੈਮਰਾਮੈਨ ਨੂੰ ਕਹੂੰਗਾ ਕਿ ਉਸ ਵੀਰ ਦੀ ਤਸਵੀਰ ਦਿਖਾਈ ਜਾਵੇ ਜਿਸ ਨੂੰ ਨਸ਼ਾ ਤਸਕਰਾਂ ਨੇ ਕੁੱਟ ਕੇ ਬਿਲਕੁਲ ਚਕਨਾਚੂਰ ਕਰ ਦਿੱਤਾ ਹੈ। ਇਸ ਇਸ ਬੰਦੇ ਦੀ ਰੀੜ੍ਹ ਦੀ ਹੱਡੀ ਵੀ ਤੋੜ ਤੋੜ ਦਿੱਤੀ ਗਈ ਹੈ। ਇਹ ਆਪਣੇ ਪਰਿਵਾਰ ਦੇ ਵਿੱਚ ਸਿਰਫ ਇੱਕੋ ਇੱਕ ਮੈਂਬਰ ਸੀ ਜੋ ਕਮਾ ਕੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਸੀ, ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਘਰ ਦੇ ਖਰਚੇ ਚੱਕਦਾ ਸੀ। ਪੁਲਿਸ ਪ੍ਰਸ਼ਾਸਨ ਨੇ ਇਸ ਦੀ ਇੱਕ ਨਹੀਂ ਸੁਣੀ। ਇਸ ਬੰਦੇ ਦੀ ਗਲਤੀ ਜਾਂ ਕਸੂਰ ਸਿਰਫ ਇੰਨਾ ਸੀ ਕਿ ਇਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕੀਤਾ ਸੀ। ਇਸ ਦੇ ਗਵਾਂਢ ਦੇ ਵਿੱਚ ਨਸ਼ਾ ਤਸਕਰੀ ਦਾ ਵੱਡੇ ਪੱਧਰ ਤੇ ਕਾਰੋਬਾਰ ਚੱਲ ਰਿਹਾ ਸੀ। ਜਦੋਂ ਇਸ ਦੇ ਖਿਲਾਫ ਇਸ ਇਨਸਾਨ ਨੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਤਾਂ ਉਸ ਦਾ ਖਮਿਆਜਾ ਇਸ ਨੂੰ ਭੁਗਤਣਾ ਪਿਆ। ਇਸ ਦੇ ਸਰੀਰ ਦੀ ਹੱਡੀ ਹੱਡੀ ਤੋੜ ਦਿੱਤੀ ਗਈ। ਅੱਜ ਵੀਰ ਬਿਲਕੁਲ ਅ, ਖਤਮ ਹੋ ਚੁੱਕਿਆ ਹੈ ਅਤੇ ਮੰਜੇ ਦੇ ਉੱਪਰ ਦੇਖੋ ਕਿਸ ਤਰ੍ਹਾਂ ਪਿਆ ਹੈ, ਇੱਕ ਲਾਸ਼ ਦੀ ਤਰ੍ਹਾਂ ਪਿਆ ਹੈ, ਜੋ ਤੁਸੀਂ ਦੇਖ ਰਹੇ ਹੋ ਸਾਡੇ ਅ, ਕੈਮਰੇ ਦੀ ਅੱਖ ਦੇ ਵਿੱਚ ਦੀ। ਅਸੀਂ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਅਧਿਕਾਰੀਆਂ ਨੂੰ ਆਪਣੇ ਮੀਡੀਆ ਪੱਖ ਰਾਹੀਂ ਲਾਹਨਤਾਂ ਪਾਵਾਂਗੇ ਕਿ ਜੇਕਰ ਤੁਸੀਂ ਸਾਡੇ ਅ, ਦੇਸ਼ ਦਾ ਨਿਰਪੱਖ ਲ- ਸੋਚ ਦੇ ਲੋਕਾਂ ਦੇ, ਇਨਸਾਫ ਪਸੰਦ ਲੋਕਾਂ ਦਾ ਸਾਥ ਨਹੀਂ ਦੇ ਸਕਦੇ ਤਾਂ ਫਿਰ ਐਵੇਂ ਢੰਡੋਰੇ ਪਿੱਟਣ ਦੀ ਕੋਈ ਜ਼ਰੂਰਤ ਨਹੀਂ। ਅੱਜ ਇਸ ਪਰਿਵਾਰ ਨੂੰ ਪੁਲਿਸ ਪ੍ਰਸ਼ਾਸਨ ਦੇ ਪੱਖ ਦੀ ਬਹੁਤ ਲੋੜ ਹੈ। ਇਨਸਾਫ ਦੀ ਦੁਹਾਈ ਦੇ ਰਿਹਾ ਪਰਿਵਾਰ ਦੇਖੋ ਕਿਸ ਤਰ੍ਹਾਂ ਆਪਣਾ ਰੋਣਾ ਰੋ ਰਿਹਾ ਹੈ। ਹੁਣ ਤੁਹਾਨੂੰ ਉਸ ਪਰਿਵਾਰ ਨਾਲ ਮਿਲਾਵਾਂਗੇ, ਦੇਖਦੇ ਰਹੋ DAILY POST ਪੰਜਾਬ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਅਵਤਾਰ ਜੀ।
ਬਾਈ ਜੀ, ਜਿਹੜਾ ਤੁਸੀਂ ਆ ਜ਼ਖਮੀ ਹੋਏ ਪਏ ਹੋ, ਕੀ ਕਾਰਨ ਹੋਇਆ ਤੁਹਾਡੇ ਇੰਨੀਆਂ ਸੱਟਾਂ ਵੱਜਣ ਦਾ?
ਕਾਲੇ ਸਾਹਮਣੇ ਗੁਰਪ੍ਰੀਤ ਗੁਰਪ੍ਰੀਤ
ਹਾਂਜੀ।
ਬਲਵੀਰ ਦਾ ਲੜਕਾ।
ਹਾਂਜੀ।
ਇਹ ਸਾਰਾ ਪਰਿਵਾਰ ਹੀ ਚਿੱਟੇ ਦਾ ਕੰਮ ਧੰਦਾ ਕਰਦੇ ਆ।
ਹਾਂਜੀ।
ਤੇ ਇੱਕ ਨਾ ਲੜਕਾ ਜੇਲ੍ਹ ਜਾ ਚੁੱਕਿਆ।
ਹਾਂਜੀ। ਹਾਂਜੀ।
ਪਿਓ ਅੱਜ ਕੱਲ੍ਹ ਦਾ ਜ਼ਮਾਨਤ 'ਤੇ ਆਇਆ ਵਾ।
ਹਾਂਜੀ।
ਅਤੇ ਵੱਡੇ ਮੁੰਡੇ ਨੇ
ਹਾਂਜੀ।
ਧਮਕੀ ਦਿੱਤੀ ਮੈਨੂੰ, ਕਹਿੰਦਾ ਹੁਣ ਤੈਨੂੰ ਦੇਖਣਾ।
ਉਸ ਤੋਂ ਬਾਅਦ ਇਹਨਾਂ ਨੇ ਸੱਟ ਮਾਰੀ ਤੁਹਾਡੇ?
ਤੀਜੇ ਦਿਨ ਜੀ ਮੇਰੇ ਆਹ ਮੇਰਾ ਕੁੱਟਮਾਰ ਕਰੀ ਇਹਨਾਂ ਨੇ।
ਇਹ ਕਿੱਥੇ ਕੁੱਟਮਾਰ ਪਿੰਡ ਹੀ ਕੀਤੀ ਹੈ ਤੁਹਾਡੇ?
ਇੱਕ ਨਹੀਂ, ਕਮਾਲਪੁਰਾ ਗੇਟ ਮੁੜਦੇ ਆ।
ਤੁਸੀਂ ਕਿੱਥੇ ਸੀਗੇ ਉਦੋਂ? ਆ ਰਹੇ ਸੀ ਕਿਤੇ, ਜਾ ਰਹੇ ਸੀ ਕਿਤੇ?
ਆ ਰਹੇ ਸੀਗਾ ਜੀ ਉੱਧਰ ਕਮਾਲਪੁਰ।
ਕਮਾਲਪੁਰੋਂ ਆ ਰਹੇ ਸੀ, ਰਸਤੇ ਵਿੱਚ ਘੇਰ ਕੇ ਕੁੱਟਿਆ ਤੁਹਾਨੂੰ?
ਰਸਤੇ ਵਿੱਚ ਕੀ ਚਾਰ ਪੰਜ ਤੇ।
ਕਿੰਨੇ ਕੁ ਜਾਣੇ ਸੀਗੇ ਬਾਈ ਜੀ ਇਹ? ਕੀ ਸੀ ਇਹਨਾਂ ਕੋਲ ਇਹ, ਕੋਈ ਅਸਲਾ ਹਥਿਆਰ ਜਾਂ ਕੁਝ, ਕੋਈ ਡਾਂਗ ਸੋਟਾ ਜੀ?
ਪਾਈਪਾਂ ਹੋਈਆਂ ਸੀ।
ਪਾਈਪਾਂ ਸੀਗੀਆਂ ਜੀ?
ਹਾਂਜੀ, ਪਾਈਪਾਂ ਹੀ।
ਜੀ, ਫੇਰ ਕੀ ਹੋਇਆ ਜੀ?
ਬਹੁਤ ਉਹਦਾ ਜੋ ਮਤਲਬ ਪਹਿਲਾਂ ਨੇ ਮੈਂ ਤੋਂ ਮੋਟਰ ਖੋਹਣ ਦੀ ਕੋਸ਼ਿਸ਼ ਕਰੀ, ਗੁੱਟ ਭੰਨੇ ਤੇ ਮੈਂ ਮਗਰ ਮੋਟਰ ਨਾ ਛੋੜਿਆ।
ਹਾਂਜੀ। ਹਾਂਜੀ। ਤੁਹਾਡੇ ਸੱਟ ਕਿੱਥੇ ਕਿੱਥੇ ਆ ਬਾਈ ਜੀ ਹੁਣ?
ਇੱਕ ਨੇ ਆ ਕੇ ਮਗਰ ਦੀ ਸਿਰ 'ਚ ਮਾਰੀ ਮੇਰੇ।
ਤੁਹਾਡੇ ਸੱਟ ਕਿੱਥੇ ਕਿੱਥੇ ਆ ਹੁਣ?
ਸਾਰੇ ਸਰੀਰ ਤੇ ਭੰਨਿਆ ਜੀ ਪੂਰਾ ਪੂਰਾ।
ਸਾਰਾ ਸਰੀਰ ਹੀ ਭੰਨਤਾ?
ਹਾਂਜੀ।
ਬਾਈ ਜੀ ਗੱਲ ਕਰਨ ਦੇ ਵਿੱਚ ਸਮਰੱਥ ਨਹੀਂ ਹੈਗੇ ਗੇ, ਪਰ ਆਪਾਂ ਦੇਖਦੇ ਹਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਾਂਗੇ ਅਤੇ ਕੀ ਕਹਿਣਾ ਉਹਨਾਂ ਦੇ ਪਰਿਵਾਰਕ ਮੈਂਬਰ। ਪਰ ਇੱਥੇ ਨਾ ਹੋਸਪਿਟਲ ਦੀ ਇੱਕ ਬਹੁਤ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਆ। ਭੈਣ, ਕਿੰਨੇ ਟਾਈਮ ਤੋਂ ਲੱਗੀ ਹੈ ਜਿਹੜੀ ਆ ਲੱਗੀ ਆ ਸੂਈ?
ਵੀਰ ਜੀ, ਇਹ ਚੌਦਾਂ ਤਰੀਕ ਨੂੰ ਲਾਈ ਸੀ ਡਾਕਟਰਾਂ ਨੇ ਲੁਧਿਆਣੇ ਤੋਂ, ਉਹਨਾਂ ਨੇ ਫਿਰ ਮੈਨੂੰ ਸਾਨੂੰ ਐਡਮਿਟ ਕਰਤਾ ਸੀ ਚੰਡੀਗੜ੍ਹ ਪੀਜੀਆਈ 'ਚ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਅਸੀਂ ਗਏ ਹਾਂ ਫਰੀਦਕੋਟ ਸਾਹਿਬ ਜੀ, ਉਹਨਾਂ ਨੇ ਸਾਨੂੰ ਕਹਿਤਾ ਵੀ ਇਹਨੂੰ ਤੁਸੀਂ ਲੈ ਜਾਓ, ਬਹੁਤ ਜ਼ਿਆਦਾ ਸੀਰੀਅਸ ਆ।
ਹਾਂਜੀ।
ਰੀੜ੍ਹ ਦੀ ਹੱਡੀ ਤੱਕ ਤੋੜਤੀ ਵੀਰ ਜੀ ਇਹਨਾਂ ਨੇ।
ਆਹ ਤੁਸੀਂ ਦੇਖੋ, ਭੈਣ ਕਹਿੰਦੀ ਚੌਦਾਂ ਤਰੀਕ ਦੀ ਸੂਈ ਲੱਗੀ ਹੋਈ ਆ ਬਾਈ ਦੇ, ਅਤੇ ਅੱਜ ਤੁਸੀਂ ਆਪ ਹੀ ਸੋਚ ਲਓ ਕਿੰਨੀ ਤਰੀਕ ਹੋ ਗਈ ਆ। ਪਰ ਬਹੁਤ ਵੱਡੀ ਲਾਪਰਵਾਹੀ ਆ, ਕਿਉਂਕਿ ਸੂਈ ਕੱਢੀ ਨਹੀਂ ਗਈ ਗੀ। ਜਦੋਂ ਜਾਂ ਕਿਤੇ ਰੈਫਰ ਕਰਦੇ ਆ ਜਾਂ ਘਰੇ ਪੇਸ਼ੈਂਟ ਨੂੰ ਭੇਜਦੇ ਆ, ਸੂਈ ਕੱਢੀ ਜਾਂਦੀ ਆ, ਪਰ ਇਹ ਸੂਈ ਨਹੀਂ ਕੱਢੀ ਗਈ, ਵਿੱਚ ਵੀ ਬਹੁਤ ਵੱਡੀ ਲਾਪਰਵਾਹੀ ਆ। ਆਪਾਂ ਭੈਣ ਨਾਲ ਗੱਲਬਾਤ ਕਰਾਂਗੇ ਕਿਉਂਕਿ ਬਾਈ ਬੋਲ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਦਲਜੀਤ ਕੌਰ ਆ।
ਭੈਣੇ, ਕੀ ਲੱਗਦੇ ਤੁਹਾਡੇ?
ਮੇਰੇ ਘਰ ਵਾਲਾ ਵੀਰ ਜੀ।
ਇੱਕ ਇਹ ਇੰਨਾ ਜ਼ਖਮੀ ਹੋਣ ਦਾ ਕਾਰਨ ਕੀ ਹੈ ਇਹਦਾ, ਜਾਂ ਕਿਹਦੇ ਨਾਲ ਰੌਲਾ ਸੀ, ਜਾਂ ਕੀ ਹੋਇਆ ਜਦੋਂ ਬਾਈ ਦੇ ਇੰਨੀਆਂ ਸੱਟਾਂ ਵੱਜੀਆਂ?
ਵੀ ਸਾਡੇ ਸਾਹਮਣੇ ਘਰ ਵਾਲੇ ਨੇ, ਉਹ ਸਰੇਆਮ ਚਿੱਟਾ ਵੇਚਦੇ ਆ ਜੀ।
ਹਾਂਜੀ। ਜੀ।
ਠੀਕ ਹੈ ਜੀ, ਉਸ ਦਿਨ ਵੀ ਮੇਰੇ ਘਰ ਵਾਲੇ ਨੂੰ ਪਹਿਲਾਂ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ।
ਹਾਂਜੀ।
ਠੀਕ ਹੈ ਜੀ। ਮੈਂ ਜੀ ਬਲਵੀਰ ਸਿੰਘ ਪੁੱਤਰ ਅਮਨਦੀਪ ਸਿੰਘ ਨੇ ਧਮਕੀਆਂ
ਕਿਹਦੇ ਵੱਲੋਂ ਧਮਕੀ ਦਿੱਤੀਆਂ ਗਈਆਂ ਜੀ?
ਹਾਂਜੀ।
ਦਿੱਤੀਆਂ ਗਈਆਂ ਇਹਨੂੰ
ਹਾਂਜੀ।
ਜੀ।
ਵੀ ਤੈਨੂੰ ਦੇਖਾਂਗੇ ਹੁਣ, ਪਹਿਲਾਂ ਅਸੀਂ ਤੈਨੂੰ ਦੇਖਣਾ ਵਾ। ਠੀਕ ਹੈ ਜੀ।
ਹਾਂਜੀ।
ਪਹਿਲਾਂ ਥੋੜ੍ਹੇ ਦਿਨ ਪਹਿਲਾਂ ਪੰਜ ਤਰੀਕ ਦੀ ਗੱਲ ਆ ਵੀਰ ਜੀ, ਇੱਥੇ ਨਾ ਸਾਡੇ ਚਿੱਟਾ ਵਿਕਦਾ, ਸਰੇਆਮ ਵਿਕਦਾ ਸਾਡੀ ਗਲੀ ਦੇ ਵਿੱਚ।
ਜੀ।
ਪੰਜ ਤਰੀਕ ਵਾਲੇ ਦਿਨ ਚਾਰ ਮੁੰਡੇ ਆਏ ਸੀਗੇ ਸਾਡੀ ਗਲੀ ਦੇ ਵਿੱਚੋਂ, ਇੱਕ ਜਣਾ ਫੜਿਆ ਗਿਆ ਅਤੇ ਤਿੰਨ ਜਣੇ ਭੱਜ ਗਏ ਜੀ। ਉਹ ਮੁੰਡੇ ਨੇ ਇਸ ਮੁੰਡੇ ਦਾ ਹੀ ਨਾਂ ਲਿਆ ਗਾ ਵੀ ਇਹ ਮੁੰਡਾ ਸਰੇਆਮ ਇਹਦੇ ਕੋਲ ਚਿੱਟਾ ਲੈਣ ਆਇਆ ਸੀ। ਫਿਰ ਸਾਡੇ ਜੀ ਜਦੋਂ ਜ਼ਿਆਦਾ ਰੌਲਾ ਪੈ ਗਿਆ, ਸਾਡੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਗਿਆ ਜੀ। ਸਰਪੰਚ ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ ਵੀ ਹੁਣ ਇਹਨੂੰ ਘਰੇ ਜਾਣ ਦਿਓ, ਆਪਾਂ ਸਵੇਰੇ ਗੱਲ ਕਰਾਂਗੇ। ਦੂਸਰੇ ਦਿਨ ਜੀ ਪੰਚਾਇਤ ਇਕੱਠੀ ਹੋਈ, ਉਹਦੇ ਵਿੱਚ ਜਦੋਂ ਨਾ ਉਹਨਾਂ ਦੇ ਮੋਬਾਇਲ ਦੀ ਡਿਟੇਲ ਕੱਢੀ ਤਾਂ ਜੀ ਇਸ ਮੁੰਡੇ ਦਾ ਹੀ ਨੰਬਰ ਨਿਕਲਿਆ ਜੀ, ਉਹਦੀ ਮੰਮੀ ਦਾ।
ਤੇ ਜੀ ਉਸ ਤੋਂ ਬਾਅਦ
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਨਹੀਂ ਲਾਈ ਕਿ ਸਾਡੇ ਘਰ ਮੁੰਡੇ?
ਬਹੁਤ ਲਾਈ ਆ ਵੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ ਜੀ।
ਕਿਹਦੇ ਕੋਲੇ ਜਾਂਦੇ ਤੁਸੀਂ ਗੁਹਾਰ ਲਾਉਣ ਜਦੋਂ ਜਾਂਦੇ ਸੀ?
ਅਸੀਂ ਜੀ ਐਸ ਓ ਸਾਹਿਬ ਕੋਲ ਗਏ ਹਾਂ, ਡੀ ਐਸ ਪੀ ਕੋਲ ਵੀ ਗਏ ਹਾਂ ਜੀ,
ਕਿਹੜੇ ਡੀਐਸਪੀ ਸਾਹਿਬ ਕੋਲੇ ਗਏ, ਕਿਹੜੇ ਐਸਐਚਓ ਸਾਹਿਬ ਕੋਲੇ ਗਏ ਤੁਸੀਂ?
ਐਸ ਡੀ ਪੀ ਕੋਲ ਗਏ ਸੀ।
ਮਿਹਰਬਾਨੀ। ਅੱਛਾ ਜੀ, ਕਿਹੜੇ ਕਿਹੜੀ ਕਿਹੜੀ ਜਗ੍ਹਾ ਤੁਸੀਂ ਗੁਹਾਰ ਲਾਈ ਆ?
ਅਸੀਂ ਜੀ ਜਗਰਾਉਂ ਵੀ ਗਏ ਹਾਂ ਜੀ, ਐਸ ਡੀ ਕੋਲ ਗਏ ਹਾਂ ਜੀ, ਅਸੀਂ ਲੁਧਿਆਣੇ ਵੀ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਗੀ।
ਹਾਂਜੀ। ਹਾਂਜੀ।
ਸਰਪੰਚ ਸਾਡਾ ਕੋਈ ਉੱਤਾ ਨਹੀਂ ਚੱਕਦਾ ਜੀ।
ਹਾਂਜੀ।
ਦੇਖੋ ਜੀ, ਉਹਦੇ ਇੰਨੀਆਂ ਸੱਟਾਂ ਲੱਗੀਆਂ ਪਈਆਂ ਨੇ, ਉਹਦੀ ਰੀੜ੍ਹ ਦੀ ਹੱਡੀ ਤੱਕ ਤੋੜ ਦਿੱਤੀ ਹੈ, ਮਣਕਣੇ ਵੀ ਜਿਹੜਾ ਆਪਣਾ ਦਿਲ ਵਾਲਾ ਪੰਪ ਉਹ ਵੀ ਪਾੜ ਦਿੱਤਾ, ਬਿਲਕੁਲ ਜਮੇ ਬੇਕਾਰ ਕਰਤਾ। ਦੇਖੋ ਜੀ, ਮੇਰਾ ਬੇਟਾ ਵੀ ਬਹੁਤ ਕੁੱਟਮਾਰ ਕੀਤੀ ਵੀਰ ਜੀ।
ਇੰਨੀ ਜ਼ਿਆਦਾ ਕੁੱਟਮਾਰ ਕੀਤੀ ਗਈ ਉਹਨਾਂ ਦੀ?
ਮੇਰਾ ਬੇਟਾ ਵੀ ਮੰਜੇ ਤੇ ਬੈਠਾ, ਸਾਲ ਹੋ ਗਿਆ ਜੀ। ਇਹੀ ਸਾਡਾ ਕਮਾਉਣ ਵਾਲਾ ਸੀ, ਮੰਜੇ ਤੇ ਪੈ ਗਿਆ, ਅਸੀਂ ਕੀ ਕਰਾਂਗੇ ਜੀ?
ਕੀ ਲੱਗਦਾ ਵਾ ਕਿ ਸਰਕਾਰਾਂ ਕਹਿੰਦੀਆਂ ਅਸੀਂ ਤੁਹਾਨੂੰ ਇੱਕ ਨੰਬਰ ਜਾਰੀ ਕੀਤਾ, ਤੁਸੀਂ ਉਹ 'ਤੇ ਕੋਈ ਚਿੱਟਾ ਵੇਚਣ ਵਾਲਾ ਜਾਂ ਹੋਰ ਕੋਈ ਨਸ਼ਾ ਵੇਚਣ ਵਾਲਾ ਉਹਦੀ ਸ਼ਿਕਾਇਤ ਕਰੋ। ਤੁਸੀਂ ਤਾਂ ਸ਼ਿਕਾਇਤ ਕੀਤੀ ਅਤੇ ਤੁਸੀਂ ਘਰ ਦੇ ਉਹਦੇ ਕੋਲ ਕਮਾਉਣ ਵਾਲਾ ਹੀ ਗਵਾ ਬੈਠੇ।
ਹਾਂਜੀ ਵੀਰ ਜੀ।
ਕਿਵੇਂ ਲੱਗਦਾ ਤੁਹਾਨੂੰ, ਲੱਗਦਾ ਇਨਸਾਫ ਮਿਲੂਗਾ?
ਵੀਰ ਜੀ, ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਨਸਾਫ ਮਿਲੂਗਾ।
ਹੋਰ ਤੁਸੀਂ ਕੀ ਮੰਗ ਕਰਦੇ ਹੋ ਜਾਂ ਸਰਕਾਰ ਦਰਬਾਰੇ ਕੋਈ ਗੱਲ ਆਪਣੀ ਪਹੁੰਚਾਉਣੀ ਚਾਹੁੰਦੇ ਹੋ ਇਨਸਾਫ ਦੀ ਖਾਤਰ?
ਹਾਂਜੀ ਵੀਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਕਾਰਵਾਈ ਕੀਤੀ, ਇਹਨਾਂ ਨੇ ਕੁੱਟਮਾਰ ਕੀਤੀ, ਇਹਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਜਿਹੜੀ ਦਰਖਾਸਤ ਦਿੱਤੀ ਹੈ ਜੀ, ਉਹਦੇ ਵਿੱਚ ਇਹਨਾਂ ਦੇ ਜਿਹੜੇ ਦੋਸ਼ੀਆਂ ਦੇ ਜਿਨ੍ਹਾਂ ਤੁਸੀਂ ਨਾਮ ਲੈ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਇਹ ਦੋਸ਼ੀ ਨੇ, ਉਹਨਾਂ ਦੇ ਨਾਮ ਲਿਖੇ ਆ ਜੀ ਦਰਖਾਸਤ ਦੇ ਵਿੱਚ?
ਹਾਂਜੀ ਵੀਰ ਜੀ, ਲਿਖੇ।
ਤੇ ਤੁਹਾਡੇ ਬਿਆਨ ਪੁਲਿਸ ਨੇ ਕਲਮਬੱਧ ਕਰ ਲਏ ਜੀ, ਬਿਆਨ ਲੈ ਲਏ ਕਿ ਨਹੀਂ ਲਏ ਜੀ?
ਹਾਂਜੀ, ਲੈਣ ਜਾਣਾ ਜੀ ਅੱਜ, ਸਾਡੇ ਬਿਆਨ ਲੈਣ ਆਉਣਾ।
ਅੱਛਾ, ਪੁਲਿਸ ਨੇ ਹਜੇ ਉਸ ਚੌਦਾਂ ਤਰੀਕ ਤੋਂ ਬਾਅਦ ਪੁਲਿਸ ਨੇ ਹਜੇ ਤੱਕ ਆਪਦਾ ਬਿਆਨ ਲੈਣ ਵੀ ਨਹੀਂ ਪਹੁੰਚੀ ਹੈਗੀ ਜੀ?
ਨਹੀਂ ਜੀ, ਸਰਪੰਚ ਕਹਿ ਰਿਹਾ ਸਾਡੇ ਪਿੰਡ ਦਾ ਵੀ ਇਹਦਾ ਐਕਸੀਡੈਂਟ ਹੋਇਆ। ਦੇਖੋ ਵੀਰ ਜੀ, ਐਕਸੀਡੈਂਟ ਦੇ ਨਾਲ ਇੰਨੀਆਂ ਸੱਟਾਂ ਨਹੀਂ ਲੱਗਦੀਆਂ ਹੁੰਦੀਆਂ ਹੈਗੀਆਂ।
ਜੀ।
ਸਿਰ ਪਾੜ ਸਕਦਾ, ਲੱਤ ਬਾਂਹ ਟੁੱਟ ਸਕਦੀ ਹੈ, ਪਰ ਇੰਨੀਆਂ ਇੰਨੀਆਂ ਨਹੀਂ ਸੱਟਾਂ ਲੱਗ ਸਕਦੀਆਂ ਹੈਗੀਆਂ ਗੀਆਂ।
ਜੀ।
ਹਾਂਜੀ ਵੀਰ ਜੀ, ਐਕਸੀਡੈਂਟ ਨਹੀਂ ਹੈਗਾ, ਇਹਦੀ ਕੁੱਟਮਾਰ ਕੀਤੀ ਗਈ।
ਨਹੀਂ, ਸਰਪੰਚ ਇਹਨਾਂ ਦਾ ਪੱਖ ਕਿਉਂ ਪੂਰ ਰਿਹਾ ਜੀ, ਕਾਰਨ ਕੀ ਹੈ ਜੀ ਉਹਦਾ?
ਜੀ ਜੀ ਮੈਨੂੰ ਨਹੀਂ ਪਤਾ ਵੀਰ ਜੀ ਇਹਦਾ ਕੀ ਕਾਰਨ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਹੋਰ ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਧਾਨ ਵਿੱਚ ਜਿਹੜਾ ਚਿੱਟਾ ਵੇਚਦੇ ਨੇ ਉਹਨਾਂ 'ਤੇ ਨੱਥ ਪਾਈ ਜਾਵੇ, ਠੀਕ ਹੈ, ਚਿੱਟਾ ਬੰਦ ਕੀਤਾ ਜਾਵੇ, ਕਿਉਂਕਿ ਅੱਜ ਮੇਰੇ 'ਤੇ ਹੋਇਆ, ਕੱਲ੍ਹ ਨੂੰ ਮੇਰੇ ਕਿਸੇ 'ਤੇ ਹੋਰ ਵੀ ਇਹ ਹੋ ਸਕਦਾ ਵਾ।
ਘਰ ਦੇ ਵਿੱਚ ਕਿੰਨੇ ਪਰਿਵਾਰਕ ਮੈਂਬਰ ਹੋ ਤੁਸੀਂ?
ਬਸ ਜੀ, ਅਸੀਂ ਤਿੰਨੇ ਜੀਅ ਹਾਂ, ਮੈਂ, ਮੇਰੇ ਘਰ ਵਾਲਾ, ਇੱਕ ਮੇਰਾ ਬੇਟਾ ਬਸ।
ਠੀਕ ਹੈ ਜੀ। ਕਮਾਉਣ ਵਾਲੇ ਬਾਈ ਸੀਗੇ ਆਪ?
ਹਾਂਜੀ, ਇਹੀ ਬਾਈ ਸੀ ਕਮਾਉਣਾ।
ਠੀਕ ਹੈ। ਇਹਨਾਂ ਦਾ ਨਾਂ ਕੀ ਨਾਮ ਆ?
ਇਹਨਾਂ ਦਾ ਨਾਮ ਅਵਤਾਰ ਸਿੰਘ।
ਠੀਕ ਹੈ ਜੀ, ਮਿਹਰਬਾਨੀ। ਇਹ ਮੋਟਰਸਾਈਕਲ ਤੇ ਕਿ ਬਾਈ ਮੋਟਰਸਾਈਕਲ ਤੇ ਗਿਆ ਸੀਗਾ, ਕੀ ਕਹਿਣਾ ਚਾਹੁੰਦੇ?
ਹਾਂਜੀ ਵੀਰ ਜੀ।
ਇਸੇ ਮੋਟਰਸਾਈਕਲ ਤੇ ਗਏ ਸੀਗੇ?
ਹਾਂਜੀ ਵੀਰ ਜੀ।
ਹਾਂਜੀ।
ਹਾਂਜੀ ਵੀਰ ਜੀ, ਮੋਟਰਸਾਈਕਲ ਤੇ ਇੱਕ ਵੀ ਝੀਟ ਆਈ। ਸਾਡੇ ਪਿੰਡ ਸਰਪੰਚ ਸਾਹਿਬ ਜੀ ਕਹਿੰਦੇ ਨੇ ਵੀ ਉਹਨਾਂ ਦਾ ਐਕਸੀਡੈਂਟ ਹੋਇਆ।
ਹਾਂਜੀ।
ਮੋਟਰਸਾਈਕਲ ਤੇ ਇੱਕ ਝੀੜ ਤੱਕ ਨਹੀਂ ਆਈ ਵੀਰ ਜੀ। ਮੇਰੇ ਬੱ- ਮੇਰੇ ਘਰ ਵਾਲੇ ਦਾ ਇੱਕ ਵੀ ਕੋਈ ਅੰਗ ਨਹੀਂ ਹੈਗਾ ਸਹੀ।
ਜੀ।
ਠੀਕ ਹੈ ਜੀ, ਉਹ ਕਹਿੰਦੇ ਮੋਟਰਸਾਈਕਲ ਤੇ ਬੈ ਵੀ ਐਕਸੀਡੈਂਟ ਹੋਇਆ ਵਾ। ਜੇ ਐਕਸੀਡੈਂਟ ਮੋਟਰਸਾਈਕਲ ਤੇ ਹੋਇਆ ਹੁੰਦਾ, ਫਿਰ ਮੋਟਰਸਾਈਕਲ ਸਾਡੇ ਨੂੰ ਬਿਲਕੁਲ ਕੁਛ ਨਹੀਂ ਹੈ। ਮੇਰੇ ਬੰਦੇ ਦੀ ਇਕੱਲੀ ਹੱਡੀ ਹੱਡੀ ਤੋੜੀ ਗਈ ਹੈ ਜੀ।
ਜਾਣੀ ਕਿ ਤੁਹਾਡਾ ਕਹਿਣਾ ਇਹ ਹੈ ਕਿ ਇਹਨਾਂ ਦੇ ਐਕਸੀਡੈਂਟ ਨਹੀਂ, ਕੁੱਟਮਾਰ ਹੀ ਕੀਤੀ ਗਈ ਹੈ।
ਹਾਂਜੀ, ਕੁੱਟਮਾਰ ਕੀਤੀ ਗਈ ਵੀਰ ਜੀ।
ਪਰ ਸਰਪੰਚ ਕਿਉਂ ਕਹਿ ਰਿਹਾ ਕਿ ਬਾਰ-ਬਾਰ ਇੱਕ ਐਕਸੀਡੈਂਟ ਹੋ ਰਿਹਾ ਵਾ?
ਪਤਾ ਨਹੀਂ ਵੀਰ ਜੀ ਸਰਪੰਚ ਕਿਉਂ ਕਹਿ ਰਿਹਾ ਵਾਰੀ ਵਾਰ।
ਤੁਸੀਂ ਬੀਬੀ ਫਿਰ ਤੁਹਾਡੇ ਹਸਬੈਂਡ ਨੂੰ ਕੁੱਟਮਾਰ ਹੋ ਗਈ, ਕਾਫੀ ਗੰਭੀਰ ਜ਼ਖਮੀ ਨੇ, ਤੇ ਤੁਸੀਂ ਉਹਨਾਂ ਨੂੰ ਕੋਈ ਹਸਪੀਟਲ ਦੇ ਵਿੱਚ ਇਲਾਜ ਲਈ ਜੇਰੇ ਇਲਾਜ ਕਿਉਂ ਨਹੀਂ ਲੈ ਕੇ ਗਏ ਜੀ?
ਵੀਰ ਜੀ ਸਾਡੇ ਕੋਲ ਪੈਸੇ ਨਹੀਂ ਸੀ, ਪੈਸੇ ਕਰਕੇ ਅਸੀਂ ਇਹਨਾਂ ਨੂੰ ਨਹੀਂ ਲੈ ਕੇ ਜਾ ਸਕਦੇ, ਨਾ ਹੀ ਸਾਡੀ ਕੋਈ ਮਦਦ ਕਰ ਰਿਹਾ ਵਾ।
ਜੀ।
ਲੱਗਦਾ ਨਹੀਂ ਕਿ ਜਿਵੇਂ ਕਿ ਤੁਸੀਂ ਅ, ਸਰਕਾਰ ਦਾ ਦੇ ਜਿਹੜੇ ਇਹਨਾਂ ਨੇ ਹੁਣ ਰੂਲ ਚਲਾਏ ਕਿ ਉਸ ਤੁਹਾਡੀ ਸੂਚਨਾ ਗੁਪਤ ਰੱਖੀ ਜਾਊਗੀ, ਤੁਸੀਂ ਕਹਿੰਦੇ ਚਿੱਟੇ ਵੇਚਣ ਵਾਲੇ ਨੂੰ ਵੀ ਅ, ਅੱਖੀਂ ਦੇਖਿਆ ਤੇ ਲੈਣ ਵਾਲਿਆਂ ਨੂੰ ਵੀ ਅਸੀਂ ਅੱਖੀਂ ਦੇਖਿਆ ਜੀ, ਫੜ ਵੀ ਲਿਆ।
ਹਾਂਜੀ ਦੇਖਿਆ ਵੀਰ ਜੀ ਅਸੀਂ ਉਹਨਾਂ ਨੂੰ ਅੱਖੀਂ ਦੇਖਿਆ।
ਉਸ ਤੇ ਕੋਈ ਕਾਰਵਾਈ ਨਹੀਂ ਹੋਈ ਜਦੋਂ ਤੁਸੀਂ ਫੜਾਇਆ ਮੁੰਡਾ?
ਨਹੀਂ ਨਹੀਂ, ਹਾਂਜੀ ਪੁਲਿਸ ਨੂੰ ਫੜਾਇਆ ਸੀ ਜੀ ਉਹ ਤੀਜੀ।
ਪੁਲਿਸ ਨੂੰ ਫੜਾਇਆ ਸੀ ਕਿ ਕਿਹਨੂੰ ਫੜਾਇਆ ਸੀ ਜਿਹੜਾ ਚਿੱਟਾ ਲੈਣ ਆਇਆ ਸੀ?
ਹਾਂਜੀ ਤਿੰਨ ਚਾਰ, ਨਹੀਂ ਜੀ ਉਹਨੂੰ ਨਹੀਂ ਫੜਾਇਆ ਹੈਗਾ, ਜਿਹੜਾ ਮੁੰਡਾ ਚਿੱਟਾ, ਜਿਹੜੇ ਮੁੰਡੇ ਚਿੱਟਾ ਲੈਣ ਆਏ ਸੀ ਉਹਨੂੰ ਫੜਾਇਆ ਜੀ।
ਹਾਂਜੀ।
ਚੌਥੀ ਜਾਂ ਪੰਜਵੀਂ ਵਾਰ ਉਹ ਜ਼ਮਾਨਤ ਤੇ ਆਇਆ ਹੋਇਆ ਜੀ।
ਹਾਂਜੀ।
ਹਾਂਜੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਸਾਡੇ ਪਿੰਡ ਦਾ ਸਰਪੰਚ ਜਾਂਦਾ ਜੀ, ਜ਼ਮਾਨਤ ਕਰਾਉਂਦਾ ਤੇ ਉਹਨੂੰ ਲੈ ਆਉਂਦਾ ਜੀ।
ਪਹਿਲਾਂ ਕਿਹੜੇ ਮਸਲੇ ਦੇ ਵਿੱਚੋਂ ਜ਼ਮਾਨਤ ਤੇ ਆਏ ਹੋਏ ਆ ਜੀ ਉਹ?
ਜੀ ਚਿੱਟੇ ਦੇ ਵਿੱਚ ਉਹ ਜੀ ਰੂਮੀ ਪਿੰਡ ਗਏ ਸੀਗੇ ਜੀ, ਚੋਰੀ ਦੇ ਵਿੱਚ ਵੀ ਫੜੇ ਗਏ ਜੀ ਉਹ ਮੁੰਡਾ ਉਹ।
ਅੱਛਾ ਜੀ।
ਜੀ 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 ਜੀ
ਹਾਂਜੀ ਜੀ ਹੁਣ ਉਹ ਚਿੱਟਾ ਸਰੇਆਮ ਵਿਕਦਾ ਜੀ, ਮੁੰਡੇ ਸਰੇਆਮ ਸਾਡੇ ਪਿੰਡ ਗਲੀ ਚ ਆਉਂਦੇ ਆ। ਅਸੀਂ ਸਾਡਾ ਸਾਹਮਣੇ ਘਰ ਆ ਜੀ, ਅਸੀਂ ਰੋਜ਼ ਦੇਖਦੇ ਹਾਂ ਚਿੱਟੇ ਵਾਲੇ, ਕਦੇ ਤਿੰਨ ਕਦੇ ਦੋ ਕਦੇ ਅਸੀਂ ਰੋਜ਼ ਹਰ ਡੇਲੀ ਦੇਖਦੇ ਹਾਂ ਜੀ ਉਹਨਾਂ ਨੂੰ। ਅਸੀਂ ਤਾਂ ਚੁੱਪ ਕਰੀ ਸੀ ਵੀ ਚੱਲ ਕੋਈ ਗੱਲ ਨਹੀਂ ਛੱਡੋ ਆਪਾਂ ਕੀ ਲੈਣਾ, ਪਰ ਹੁਣ ਦੇਖੋ ਜੀ ਮੇਰੇ ਘਰ ਵਾਲੇ ਦਾ ਕਿੰਨਾ ਬੁਰਾ ਹਾਲ ਕੀਤਾ ਜੀ ਉਹਨਾਂ ਨੇ।
ਹੂੰ, ਸਹੀ ਗੱਲ ਹੈ।
ਜੀ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਚਿੱਟੇ 'ਤੇ ਕੰਟਰੋਲ ਕੀਤਾ ਜਾਵੇ। ਇਹਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਜਾਂ ਗੋਲੀਆਂ ਚੱਲ ਰਹੀਆਂ ਨੇ ਪਿੰਡਾਂ ਦੇ ਵਿੱਚ, ਇਹ ਚਿੱਟੇ ਦਾ ਕਾਰਨ ਆ।
ਹੂੰ।
ਇੱਕ ਚਿੱਟਾ ਸਾਡੇ ਮਨ ਤੋਂ ਸ਼ੌਂਕ ਵਾਲਾ ਕੰਮ ਹੋ ਗਿਆ, ਘੁਣਾ ਲੱਗ ਗਿਆ ਸਾਡੀਆਂ ਹੱਡੀਆਂ ਨੂੰ।
ਜੀ।
ਜਿਹੜਾ ਸੀ ਐਮ ਦਾ ਕਹਿਣ ਸੀ ਵੀ ਮੈਂ ਇਹਦਾ ਸੁਧਾਰ ਕਰ ਦੂੰ, ਬਲਕਿ ਜਦੋਂ ਦਾ ਸੀ ਐਮ ਬਣਿਆ ਉਦੋਂ ਤੋਂ ਇਹਦੇ ਵਿੱਚ ਚਿੱਟੇ 'ਚ ਵੀ ਵਾਧਾ।
ਜੀ।
ਕਹਿੰਦਾ ਸੀ ਮੈਂ ਧਰਨੇ ਨਹੀਂ ਲੱਗਣ ਦੂੰ, ਕੋਈ ਮੁਜ਼ਾਹਰਾ ਨਹੀਂ ਮੇਰੇ ਖਿਲਾਫ ਕਰੂ, ਉਹਦੇ 'ਚ ਵੀ ਵਾਧਾ। ਜਿਵੇਂ ਕਿ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਐਡਾ ਮਾੜਾ ਹਾਲ ਆ ਲੋਕਾਂ ਦਾ, ਘਰ ਘਰ ਚਿੱਟਾ, ਦੋ ਨੰਬਰ ਦੀ ਸ਼ਰਾਬ ਅਤੇ ਗੋਲੀਆਂ।
ਜੀ।
ਅੱਜ ਜਿਹੜੇ ਅਸੀਂ ਬੈਠੇ ਆ ਘਰ ਦੇ ਵਿੱਚ, ਤੁਸੀਂ ਬ- ਦੁਖਿਆਰੇ ਦੇ ਘਰੇ ਬੈਠੇ ਹੋ, ਪੀੜਤ ਦੇ ਘਰੇ ਬੈਠੇ ਹੋ, ਜਿਹੜਾ ਚਿੱਟੇ ਦੀ ਅ, ਅ, ਰੋਕਣ ਲਈ ਅ, ਵਿਚਾਰੇ ਨੇ ਇੰਨੀਆਂ ਸੱਟਾਂ ਖਾ ਲਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਦੇ ਬਾਰੇ ਅਸੀਂ ਕਿ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜਿੱਥੇ ਤੱਕ ਵੀ ਸਾਥੋਂ ਇਹਦੀ ਮਦਦ ਹੋਈ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਸ ਇਨਸਾਨ ਦੇ ਨਾਲ। ਇੱਥੇ ਪਿੰਡ ਦਾ ਸਰਪੰਚ ਜਿਹੜਾ ਕੋਈ ਸਾਬਕਾ ਵਾ ਨੀਲਾ, ਜਿਹੜੇ ਕਿ ਐਕਸੀਡੈਂਟ ਦਾ ਬਹਾਨਾ ਬਣਾ ਰਹੇ ਨੇ, ਉਹ ਵੀਡੀਓ ਮੋਟਰਸਾਈਕਲ ਦੀ ਵੀ ਦੇਖ ਲੈਣ ਅਤੇ ਉਹਦੀ ਹਾਲਤ ਵੀ ਦੇਖ ਲੈਣ ਬਈ ਐਕਸੀਡੈਂਟ ਵਾਲੇ ਕੰਮ ਨਹੀਂ। ਕਦੇ ਵਾਸਤੇ ਵੀ ਜੇ ਬੰਦੇ ਦਾ ਐਕਸੀਡੈਂਟ ਹੁੰਦਾ ਤਾਂ ਮੂੰਹ ਵੱਜਦਾ ਉਹਦਾ, ਬਾਂਹ ਟੁੱਟ ਜੂ, ਲੱਤ ਟੁੱਟ ਜੂ, ਪਰ ਰੀੜ੍ਹ ਦੀ ਹੱਡੀ ਐਕਸੀਡੈਂਟ ਵਾਲੇ ਦੀ ਅਜੇ ਤੱਕ ਕੋਈ ਟੁੱਟੀ ਨਹੀਂ ਦੇਖੀ।
ਭੈਣ ਨੇ ਸਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵੀ ਹਾਲਾਤ ਦਿਖਾ ਦਿਖਾਏ ਸੀਗੇ, ਸਾ- ਤਾਂ ਸਾਡੇ ਸਾਹਮਣੇ ਹੀ ਖੜਾ ਵਾ। ਮੋਟਰਸਾਈਕਲ ਤੇ ਕੋਈ ਝਰੀਟ ਹੈ ਨਹੀਂ ਕਿ, ਪਰ ਬੰ- ਬੰਦੇ ਦਾ ਸਾਰਾ ਉਹਦੀ ਹੱਡੀ ਪਾਸੇ ਟੁੱਟੀ ਪਈ ਹੈ।
ਬਿਲਕੁਲ, ਉਹ ਤਾਂ ਮੋਟਰਸਾਈਕਲ ਅਸੀਂ ਵੀ ਦੇਖਿਆ ਜੀ, ਪਹਿਲੇ ਦਿਨ ਵੀ ਦੇਖਿਆ, ਜਿਹੜਾ ਸੀਸਾ ਭੰਨਿਆ ਮੋਟਰਸਾਈਕਲ ਦਾ ਭੰਨਿਆ ਮੈਂ, ਉਹ ਟੁੱਟਿਆ ਨਹੀਂ ਹੈ।
ਹੂੰ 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 ਹੂੰ
ਇੱਕ ਤਾਂ ਹੁੰਦਾ ਨਾ ਵੀ ਵੱਜ ਕੇ ਭੱਜ ਗਿਆ, ਟੁੱਟ ਗਿਆ, ਨਹੀਂ ਭੰਨਿਆ ਹੋਇਆ ਵਾ।
ਹੂੰ ਹੂੰ
ਐਕਸੀਡੈਂਟ ਵਾਲਾ ਕੋਈ ਮਸਲਾ ਨਹੀਂ। ਮੈਂ ਜਗਰਾਉਂ ਦੇ ਐਸ ਪੀ ਡੀ ਨੂੰ ਵੀ ਮਿਲਿਆ ਸੀ ਇਹਦੇ ਸੰਬੰਧ ਵਿੱਚ।
ਹੂੰ
ਉਹ ਉਹਨਾਂ ਨੇ ਵੀ ਪਹਿਲਾਂ ਬਾਤ ਸੀ ਵੀ ਐਕਸੀਡੈਂਟ ਆ, ਕਿਉਂ ਸਰਪੰਚ ਦਾ ਫੋਨ ਸੀ ਵੀ ਐਕਸੀਡੈਂਟ ਹੋਇਆ। ਦੋਨੇ ਸਰਪੰਚਾਂ ਦੀ ਇਹੀ ਬਾਤ ਆ ਵੀ ਐਕਸੀਡੈਂਟ ਆ, ਪਰ ਐਕਸੀਡੈਂਟ ਨਹੀਂ, ਸਰਪੰਚ ਹੀ ਬਾਜ਼ ਬਦਲ ਦੇਣ, ਕਿਉਂਕਿ ਜੋ ਡਾਕਟਰ ਨੇ ਲਿਖਤਾ ਵੀ ਇਹਦੀਆਂ ਹੱਡੀਆਂ ਟੁੱਟ ਚੁੱਕੀਆਂ ਨੇ, ਡੈਮੇਜ ਹੋ ਚੁੱਕਾ ਵਾ ਸਰੀਰ ਦਾ, ਬਿਲਕੁਲ ਬੇਕਾਰ ਹੋ ਗਿਆ, ਲੱਤ ਨਹੀਂ ਹਿਲਾ ਸਕਦਾ ਉਹ, ਬਾਂਹ ਨਹੀਂ ਹਿਲਾ ਸਕਦਾ, ਪਾਣੀ ਪੈਪ ਥਾਈਂ ਪੈਂਦਾ ਉਹਦੇ ਮੂੰਹ ਦੇ ਵਿੱਚ ਜਾਂ ਜੂਸ ਪਾਉਂਦੇ ਨੇ। ਉਹਦੀ ਐਡੀ ਹਾਲਤ ਮਾੜੀ ਆ, ਧੌਣ ਉਹ ਨਹੀਂ ਹਿਲਾ ਸਕਦਾ ਆਪਦੇ ਆਪ, ਕੋਈ ਵੀ ਅੰਗ ਨਹੀਂ ਉਹਦਾ ਹਿਲਦਾ, ਐਡੀ ਹਾਲਤ ਮਾੜੀ ਆ, ਪਰ ਐਕਸੀਡੈਂਟ ਵਾਲਾ ਇਹ ਕੰਮ ਨਹੀਂ। ਮੈਂ ਦੁਬਾਰੇ ਫੇਰ ਬੇਨਤੀ ਕਰੂੰ ਜਗਰਾਉਂ ਪ੍ਰਸ਼ਾਸਨ ਨੂੰ ਵੀ ਜੇ ਕੰਮ ਨਾ ਕੀਤਾ ਗਿਆ, ਅਸੀਂ ਐਸਐਸਪੀ ਦਾ ਘਿਰਾਓ ਕਰਕੇ ਉਹਦਾ ਜਲੂਸ ਕੱਢਾਂਗੇ ਜੇ ਇਹਦਾ ਪਰਚਾ ਦਰਜ ਨਾ ਕੀਤਾ। ਮੈਂ ਠੋਰ ਵਾਲੇ ਥਾਣੇਦਾਰ ਨੂੰ ਵੀ ਇਹ ਗੱਲ ਕਹਿਣਾ, ਪਹਿਲਾਂ ਕਹੀ ਵੀ ਆ ਵੀ ਤੈਨੂੰ ਪਰਚਾ ਦਰਜ ਕਰਨਾ ਪੈ ਕਰਨਾ ਪੈਣਾ, ਤੇ ਨਹੀਂ ਤਾਂ ਹਿਸਾਬ ਲਾ ਲਾ ਵੀ ਐਸਐਸਪੀ ਦਾ ਗੇਟ ਬੰਦ ਕਰਕੇ ਸਾਡੇ ਕੋਲ ਵੀ ਸਿਰੇ ਵਾਲਾ ਹਥਿਆਰ ਛੱਡਾਂਗੇ, ਗੇਟ ਬੰਦ ਕਰਕੇ ਉਹਦਾ ਮੁਜ਼ਾਹਰਾ ਕਰਾਂਗੇ, ਉਹਦਾ ਪਿੱਟ ਸਿਆਪਾ ਕਰਾਂਗੇ ਜੇ ਬੰਦੇ ਦੀ ਮਦਦ ਨਾ ਕੀਤੀ ਗਈ, ਹੈਲਪ ਨਾ ਕੀਤੀ ਗਈ। ਮੇਰੀ ਬੇਨਤੀ ਆ ਚੀਫ ਮਿਨਿਸਟਰ ਨੂੰ, ਬਲਕਿ ਜਿਹੜੇ ਇਹ ਕੰਮ ਕਰਦੇ ਆ ਲੋਕਾਂ ਦਾ ਖੂਨ ਪੀ ਕੇ, ਪੜ੍ਹੇ ਲਿਖਿਆਂ ਦਾ ਖੂਨ ਪੀ ਕੇ ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਬਹਿ ਜਾਂਦੇ ਆ। ਇੱਕ ਇਹ ਗਰੀਬ ਬੰਦਾ, ਐਡੀ ਹਾਲਤ ਮਾੜੀ ਆ ਘਰ ਦੀ, ਦਿਹਾੜੀ ਤੇ ਗੁਜ਼ਾਰਾ ਸੀ, ਚਾਰ ਸਪੇਰ ਕੋਈ ਟੀਪ ਵੀ ਹੈ ਨਹੀਂ, ਬਾਥਰੂਮ ਲੈਟਰੀਆਂ ਦਾ ਐਡਾ ਮਾੜਾ ਹਾਲ ਆ ਬਹੁਤ ਜ਼ਿਆਦੇ। ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ ਉਹ ਐਸ ਉਡਾਉਂਦੇ ਆ, ਗੱਡੀਆਂ ਦੇ ਵਿੱਚ ਘੁੰਮਦੇ ਨੇ ਤੇ ਚਿੱਟਾ ਵੇਚਦੇ ਨੇ, ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੋਈਆਂ। ਉਹਨਾਂ ਦੀ ਕੋਠੀ ਤੇ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹਨਾਂ ਦੀ ਕੋਠੀ ਵੀ ਸਾਹਮਣੇ ਜਿਹੜੀ ਹੈਗੀ ਉਹ ਦਿਖਾਈ ਜਾਵੇ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।
ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਸਰ, ਚੀਮੇ ਪਿੰਡ ਦੇ ਵਿੱਚ ਇੱਕ ਅਵਤਾਰ ਸਿੰਘ ਦੇ ਨਾਲ ਵੀ ਉਹਨਾਂ ਦੇ ਪਰਿਵਾਰ ਨੇ ਦੱਸਿਆ ਜੀ ਕਿ ਉਹਦੇ ਨਾਲ ਕੁੱਟਮਾਰ ਹੋਈ। ਕੁੱਟਮਾਰ ਦਾ ਕਾਰਨ ਇਹ ਰਿਹਾ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਕੋਈ ਨਸ਼ਾ ਤਸਕਰ ਆ ਜੀ, ਜੋ ਨਸ਼ੇ ਦੀ ਤਸਕਰੀ ਕਰਦਾ, ਤੇ ਉਹਦੀ ਰੀੜ੍ਹ ਦੀ ਹੱਡੀ ਦੇ ਕਾਫੀ ਸੱਟ ਆ ਜੀ ਕਿ ਉਹ ਬਿਲਕੁਲ ਕੰਡਮ ਹੋ ਚੁੱਕਿਆ। ਉਹਦੇ ਅ, ਉਹਦੀ ਇਨਕੁਆਇਰੀ ਤੁਸੀਂ ਕਰ ਰਹੇ ਹੋ ਜੀ, ਆਪਣੇ ਹਦੂਦ ਦੇ ਅੰਦਰ ਹੈ ਜੀ, ਥਾਣਾ ਅ, ਹਠੂਰ ਦੀ ਹਦੂਦ ਦੇ ਅੰਦਰ। ਅੱਗੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਸੰਬੰਧ ਵਿੱਚ ਸਰ?
ਅਵਤਾਰ ਸਿੰਘ ਪੁੱਤਰ ਬ- ਬੰਤ ਸਿੰਘ ਵਾਸੀ ਪਿੰਡ ਚੀਮਾ ਦਾ ਇੱਕ ਰੁੱਕਾ ਥਾਣੇ ਮਸੂਲ ਹੋਇਆ ਸੀ ਕਾਰਵਾਈ ਕਰਨ ਲਈ, ਜਿਸ ਸੰਬੰਧ ਵਿੱਚ ਰੁੱਕੇ ਦੇ ਆਧਾਰ ਤੇ ਉਹਦਾ ਬਿਆਨ ਲਿਖਿਆ ਗਿਆ। ਬਿਆਨ ਦੇ ਵਿੱਚ ਉਹਨੇ ਸੱਟਾਂ ਲੱਗਣ ਸੰਬੰਧੀ ਦੱਸਿਆ ਗਿਆ ਕਿ ਜਿਹੜੀ ਸੱਟ ਲੱਗੀ ਉਸ ਸੰਬੰਧੀ ਮੈਂ ਆਪਣਾ ਵੀ ਹਜੇ ਬਿਆਨ ਅਹ, ਨਹੀਂ ਲਿਖਾਉਣਾ, ਵੀ ਕੁਛ ਉਹਨੇ ਬਿਆਨ ਲਿਖਾਇਆ ਤੇ ਸਿਰ ਦੀ ਸੱਟ ਬਾਰੇ ਕਹਿੰਦਾ ਮੈਂ ਸੋਚ ਕੇ ਬਾਅਦ ਲਿਖਾਊਂਗਾ ਜੇ ਕੋਈ ਗੱਲ ਮੈਨੂੰ ਪਤਾ ਲੱਗੀ। ਫਿਲਹਾਲ ਕਹਿੰਦਾ ਮੈਨੂੰ ਸੱਟ ਬਾਰੇ ਪਤਾ ਨਹੀਂ, ਜਿਸ ਕਰਕੇ ਬਿਆਨ ਦਾ ਅੰਦਰਾਜ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਹੁਣ ਉਹਦੇ ਘਰਦਿਆਂ ਤੋਂ ਪਤਾ ਲੱਗਿਆ ਕਿ ਉਹਨੂੰ ਕਿਸੇ ਨੇ ਸ- ਕੁੱਟਮਾਰ ਕੀਤੀ ਆ, ਜਿਸ ਸੰਬੰਧੀ ਵੈਰੀਫਾਈ ਕੀਤਾ ਜਾ ਰਿਹਾ ਹੈ ਤੇ ਜਿਹੜੇ ਉਹਨਾਂ ਨੇ ਮੌਕੇ ਤੇ ਗਵਾਹ ਦੱਸੇ ਸੀ ਵੀ ਸੱਟ ਲੱਗਣ ਵੇਲੇ ਜਾਂ ਉਹਦੇ ਗਿਰਨ ਵੇਲੇ ਵੀ ਮੌਕੇ ਤੇ ਆਏ ਸੀ, ਉਹਨਾਂ ਨੂੰ ਸ਼ਾਮਲ ਪੜਤਾਲ ਕਰਕੇ ਜੋ ਕਾਨੂੰਨ ਅਨੁਸਾਰ ਬਣਦੀ ਉਹ ਕਾਰਵਾਈ ਉਹ ਕੀਤੀ- ਕੀਤੀ ਜਾਊ।
ਜਿਹੜੇ ਪਰਿਵਾਰ ਦੇ ਉੱਪਰ ਜੀ ਉਹ ਦੋਸ਼ ਲਾ ਰਹੇ ਆ, ਅਮਰ ਜੀ, ਆਪਣੇ ਅਵਤਾਰ ਸਿੰਘ ਦਾ ਪਰਿਵਾਰ ਦੋਸ਼ ਲਾ ਰਿਹਾ, ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਵੀ ਕਹਿੰਦੇ ਉਹ ਨਾਲ ਦੇ ਗੁਆਂਢੀਆਂ ਦੀ ਵੀ ਕੁੱਟਮਾਰ ਕੀਤੀ ਸੀ, ਉਹਨਾਂ ਦੇ ਵੀ ਪਹਿਲਾਂ ਵੀ ਇੱਕ ਪਰਚਾ ਦਰਜ ਹੋਇਆ ਜੀ, ਉਹ ਵੀ ਇਹੀ ਮਾਮਲਾ ਸੀਗਾ। ਉਸੇ ਦੇ ਰਿਲੇਟਡ ਅੱਜ ਉਸ ਤੋਂ ਬਾਅਦ ਇਸ ਪਰਿਵਾਰ ਦੀ ਕੁੱਟਮਾਰ ਕੀਤੀ ਗਈ ਹੈ ਜੀ।
ਇਸ ਬਾਰੇ ਵੈਰੀਫਾਈ ਕੀਤਾ ਜਾ ਰਿਹਾ। ਜਿਹੜੀ ਪਹਿਲਾਂ ਕੁੱਟਮਾਰ ਹੋਈ ਸੀ, ਲੜਾਈ ਹੋਈ ਸੀ, ਉਸ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹ ਪਰਿਵਾਰ ਦੇ ਇੱਕ ਮੁੰਡੇ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਗਿਆ ਹੈ।
ਜੀ
ਦੂਸਰੇ ਦੀ ਦੂਸਰੇ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਊਗੀ।
ਜੀ।
ਸਰ, ਜਿਹੜਾ ਇਹ ਕੁੱਟ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ, ਉਹਨਾਂ ਤੇ ਕੋਈ ਪਹਿਲਾਂ ਵੀ ਨਸ਼ੇ ਦੇ ਕੋਈ ਪਰਚਾ ਪੁਰਚਾ ਦਰਜ ਹੈਗਾ ਕੋਈ?
ਉਹ ਰਿਕਾਰਡ ਪੜਤਾਲ ਕਰ ਰਹੇ ਆ। ਉਹਦੇ ਉੱਪਰ ਇੱਕ ਪਰਚਾ ਪਹਿਲਾਂ ਹੈਗਾ, ਮੇਬੀ ਸ਼ਾਇਦ ਚੋਰੀ ਦਾ ਜਾਂ ਐਨਡੀ ਦਾ, ਉਹ ਚੈੱਕ ਕਰ ਰਹੇ ਆ।
ਠੀਕ ਹੈ ਸਰ।
ਅਸਲ ਦੇ ਵਿੱਚ ਆਪਾਂ ਦੇਖਦੇ ਆਏ ਹੁਣ ਤੱਕ ਕਿ ਮਦਈ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੁੰਦਾ। ਤੁਸੀਂ ਕਹਿ ਰਹੇ ਹੋ ਵੀ ਜਦੋਂ ਪਹਿਲਾਂ ਅ, ਮੁੱਢਲੀ ਅ, ਜਾਣਕਾਰੀ ਮੁਤਾਬਕ ਜਦੋਂ ਐਕਸੀਡੈਂਟ ਹੋਇਆ ਸੀਗਾ ਤਾਂ ਉਦੋਂ ਜਿਹੜਾ ਪੀੜਤ ਸੀਗਾ ਤਾਂ ਉਹਨੇ ਕਿਹਾ ਸੀ ਕਿ ਮੇਰਾ ਐਕਸੀਡੈਂਟ ਹੋਇਆ ਜਾਂ ਪਰਿਵਾਰ ਨੇ ਉਹਨਾਂ ਦੇ ਬਿਆਨ ਸੀਗੇ, ਪਰ ਅੱਜ ਪਰਿਵਾਰ ਦਾ ਬਿਆਨ ਇਹ ਆ ਜਾਂ ਉਸ ਪੀੜਤ ਪਰਿਵਾਰ ਦਾ ਜਿਹੜਾ ਮਦ- ਹੈਗਾ ਮਦਈ ਆ, ਉਹਦਾ ਵੀ ਇਹੀ ਬਿਆਨ ਆ ਜੀ ਮੇਰੀ ਕੁੱਟਮਾਰ ਕੀਤੀ ਆ ਜੀ। ਹੁਣ ਪਹਿਲੇ ਵਾਲੇ ਬਿਆਨਾਂ ਤੇ ਪਰਚਾ ਦਰਜ ਹੋਊ ਜੀ, ਜਿਹੜੇ ਨਵੇਂ ਬਿਆਨ ਦਿੱਤੇ ਆ ਜਾਂ ਉਹਨਾਂ ਤੇ ਪਰਚਾ ਦਰਜ ਕੀਤਾ ਜਾਊਗਾ ਜੀ?
ਜਿਹੜਾ ਪਹਿਲਾ ਬਿਆਨ ਆ, ਉਹਦੀ ਕਾਨੂੰਨ ਦੇ ਦਾਇਰੇ ਵਿੱਚ ਰਪਟ ਪਾਈ ਗਈ ਹੈ, ਰਪਟ ਦਾ ਅੰਦਰਾਜ ਰੂਲਨਾਮੇ 'ਚ ਕੀਤਾ ਗਿਆ।
ਜੀ ਜੀ
ਹੁਣ ਉਹਨਾਂ ਉਹਦੇ ਤੁਹਾਡੇ ਦੱਸਣ ਮੁਤਾਬਕ ਵੀ ਉਹਦੇ ਪਰਿਵਾਰ ਵਾਲੇ ਕਹਿੰਦੇ ਵੀ ਸੱਟਾਂ ਲੱਗੀਆਂ, ਉਹਦਾ ਦੁਬਾਰਾ ਬਿਆਨ ਲਿਖਿਆ ਜਾਊ। ਜੋ ਵੀ ਉਹ ਬਿਆਨ 'ਚ ਲਿਖਾਊਗਾ, ਜੋ ਵੀ ਇਹਦੀ ਇੰਜਰੀ ਡਾਕਟਰ ਸਾਹਿਬ ਦੇਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਜੀ ਸਰ, thank you sir.